ਸਰਕਾਰ ਦੀ ਮਨਸ਼ਾ ਇਹ ਰਹਿੰਦੀ ਹੈ ਕਿ ਬੱਚੇ ਵੱਧ ਤੋਂ ਵੱਧ ਜਿਹੜਾ ਆਪਣੇ ਗੇਮਾਂ ਵੱਲ ਧਿਆਨ ਦੇਣ ਤੇ ਅੱਗੇ ਵਧਣ, ਆਪਣੇ ਏਮ ਨੂੰ ਜਿਹੜਾ ਹਾਸਿਲ ਕਰਨ, ਤੇ ਸਰਕਾਰਾਂ ਵੱਲੋਂ ਵੀ ਪੂਰੀਆਂ ਜਿਹੜੀਆਂ ਸਪੋਰਟਸ ਜਿਹੜੀਆਂ ਉਹਨਾਂ ਨੂੰ ਪੂਰੀਆਂ ਸਪੋਰਟ ਜਿਹੜੀਆਂ ਕੀਤੀਆਂ ਜਾਂਦੀਆਂ। ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿਵੇਂ ਜਿਹੜੇ ਟੇਬਲ ਟੈਨਿਸ ਜਿਹੜੇ ਆ ਬੱਚੇ ਉਹ ਖੇਡਦੇ ਦਿਖਾਈ ਦੇ ਰਹੇ ਆ। ਲੜਕੀਆਂ ਖਾਸ ਤੌਰ ਤੇ ਟੇਬਲ ਟੈਨਿਸ ਦੇ ਕਾਫੀ ਸ਼ੌਕੀਨ ਲੱਗਦੀ ਹੈ ਤੇ ਕਾਫੀ ਮਤਲਬ ਅਗਾਂਹ ਵਧਣ ਦੇ ਆਪਣਾ ਮਤਲਬ ਸਮਝਦੀਆਂ ਵੀ ਅਸੀਂ ਅੱਗੇ ਵੱਧ ਕੇ ਕੁਝ ਬਣਨਾ ਹੈ। ਇਸ ਗੇਮ ਨੂੰ ਜੋ ਚੁਣ ਕੇ ਦਿਖਾਈ ਦਿੰਦੀ ਹੈ, ਜੋ ਇੱਥੇ ਸਿਖਾਏ ਜਾ ਰਿਹਾ, ਕਿਉਂਕਿ ਜਿਹੜੇ ਇੱਥੇ ਜਿਹੜੇ ਅਹ, ਕਹਿੰਦੇ ਆ ਵੀ ਜਿਹੜੇ ਮੋਟੀਵੇਟ ਬੱਚਿਆਂ ਨੂੰ ਕਰਦੇ ਆ, ਉਹ ਵੀ ਇੱਥੇ ਜਿਹੜੇ ਮੌਜੂਦ ਨੇ, ਵੀ ਇੱਕ ਮੈਡਮ ਦੇ ਤੌਰ ਤੇ ਜਾਂ ਇੱਕ ਕਹਿ ਸਕਦੇ ਇੱਕ ਕੋਚ ਦੇ ਤੌਰ ਤੇ ਜਿਹੜੇ ਇੱਥੇ ਮੌਜੂਦ ਆ, ਜੋ ਬੱਚਿਆਂ ਨੂੰ ਸਿਖਾ ਰਹੇ ਨੇ ਵੀ ਕਿਵੇਂ ਟੇਬਲ ਟੈਨਿਸ ਖੇਡਣੀ ਖੇਡਣੀ ਚਾਹੀਦੀ ਹੈ। ਤੇ ਨਾਲ ਇੱਥੇ ਪੇਰੈਂਟਸ ਵੀ ਉਹ ਮੌਜੂਦ ਰਹਿੰਦੇ ਆ ਵੀ ਜਿਹੜੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਦੀ ਵੀ ਸੋਚ ਹੁੰਦੀ ਆ ਵੀ ਮਤਲਬ ਕਿ ਬੱਚਿਆਂ ਨੂੰ ਅਗਾਂਹ ਵਧਾਇਆ ਜਾਵੇ, ਵਧੀਆ ਉਹਨਾਂ ਨੂੰ ਵੀ ਕਹਿ ਸਕਦੇ ਆ ਕੋਚਿੰਗ ਮਿਲੇ, ਜਿਸ ਕਰਕੇ ਉਹ ਅੱਗੇ ਵੱਧ ਸਕਣ। ਤੇ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ ਵੀ ਜਦੋਂ ਅੱਗੇ ਵੱਧਦੇ ਆ ਤੇ ਉਹਨਾਂ ਦੇ ਮਨ ਦੇ ਵਿੱਚ ਕੀ ਧਿਆਨ ਰਹਿੰਦਾ। ਨਮਸਕਾਰ ਭਾਜੀ।
ਨਮਸਕਾਰ ਜੀ।
ਭਾਜੀ, ਕੀ ਲੱਗਦਾ ਜਦੋਂ ਬੱਚੇ ਅੱਗੇ ਵੱਧਦੇ ਆ ਤੇ ਮਤਲਬ ਜੋ ਖੇਡਦੇ ਤੁਸੀਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ ਜੀ। ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ, ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਨਸ਼ਾ ਦਿਨ ਬ ਦਿਨ ਵਧਿਆ ਜਾ ਰਿਹਾ, ਸਰਕਾਰਾਂ ਨੂੰ ਰੋਕਣ ਲਈ ਨਾਕਾਮਯਾਬ ਰਹੀਆਂ ਤੇ ਨੌਜਵਾਨ ਜਿਹੜੇ ਆ ਉਹ ਇਸ ਤਰ੍ਹਾਂ ਨਸ਼ਿਆਂ 'ਚ ਫਸ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਆ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਬੱਚੇ ਜਿਹੜੇ ਆ ਉਹਨਾਂ ਦਾ ਧਿਆਨ ਡਿਵਰਟ ਕਰਕੇ ਉਹਨਾਂ ਨੂੰ ਖੇਡਾਂ 'ਚ ਲਾਇਆ ਜਾਏ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਜਿਵੇਂ ਹਾਕੀ ਦੇ ਵਿੱਚ ਬਹੁਤ ਵਧੀਆ ਵਰਕ ਕੀਤਾ ਪਿਛਲੇ ਸਾਲਾਂ ਦੇ ਵਿੱਚ ਅਜੀਤ ਸਿੰਘ ਜੀ, ਬਹੁਤ ਵਧੀਆ ਇੰਟਰਨੈਸ਼ਨਲ ਖਿਡਾਰੀ ਵੀ ਰਹੇ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਘੱਟੋ ਘੱਟ ਨੈਸ਼ਨਲ ਇੰਟਰਨੈਸ਼ਨਲ ਖੇਡਣ, ਤਾਂ ਕਿ ਉਹ ਦੁਨੀਆ ਦੇ ਵਿੱਚ ਇੱਕ ਆਪਣਾ ਨਾਮ ਵੀ ਕਮਾ ਸਕਣ, ਇੱਕ ਆਪਣੇ ਸ਼ਹਿਰ ਦਾ ਅਤੇ ਆਪਣੇ ਪੰਜਾਬ ਦਾ ਨਾਂ ਅੱਗੇ ਵਧਾਉਣ, ਤਾਂ ਕਿ ਆਪਾਂ ਜਿਹੜਾ ਹੈ ਇਹਨਾਂ ਬੱਚਿਆਂ ਨੂੰ ਜਿਵੇਂ ਹੀ ਆਪਾਂ ਇਹਨਾਂ ਨੂੰ ਗਾਈਡੈਂਸ ਕਰਦੇ ਹਾਂ, ਉਵੇਂ ਉਵੇਂ ਇਹ ਬੱਚੇ ਜਿਹੜੇ ਆ ਅੱਗੇ ਵੱਧਦੇ ਰਹਿਣ ਅਤੇ ਨਾਲ ਆਪਣੇ ਦੇਸ਼ ਦਾ, ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ।
ਭਾਜੀ, ਜਿਵੇਂ ਦੇਖਦੇ ਹਾਂ ਹਾਕੀ ਦੇ ਵਿੱਚ ਕਾਫੀ ਲੜਕੇ ਜਿਹੜੇ ਆ ਕਾਫੀ ਉਹਦੇ ਵੀ ਵਿੱਚ ਮੌਜੂਦ ਰਹਿੰਦੇ ਆ, ਲੇਕਿਨ ਇੱਥੇ ਜ਼ਿਆਦਾਤਰ ਅਸੀਂ ਲੜਕੀਆਂ ਜ਼ਿਆਦਾ ਵੇਖੀਆਂ ਵੀ ਟੇਬਲ ਟੈਨਿਸ ਨੂੰ ਲੜਕੀਆਂ ਜ਼ਿਆਦਾ ਤਵੱਜੋ ਦਿੰਦੀਆਂ ਵੀ ਇਹ ਗੇਮ ਨੂੰ ਪਸੰਦ ਕਰਦੀਆਂ। ਆਖਿਰ ਕਿੱਥੇ ਕਿਉਂ ਹੈ?
ਐਕਚੁਅਲੀ ਕੀ ਹੈ ਕਿ ਹਾਕੀ ਦੇ ਬਹੁਤ ਹੀ ਪੁਰਾਣੇ ਕੋਚ ਸਾਹਿਬ ਇੱਥੇ ਅਵੇਲੇਬਲ ਹੈ। ਇਹ ਜਿਹੜੇ ਸਾਡੇ ਕੋਚ ਸਾਹਿਬ ਨੇ, ਇਹ ਥੋੜ੍ਹੇ ਦਿਨਾਂ ਤੋਂ ਕੰਮ ਕਰ ਰਹੇ ਨੇ, ਪਹਿਲਾਂ ਇਹ ਖੁਦ ਹੀ ਆਪ ਬਹੁਤ ਹੀ ਵਧੀਆ ਪਲੇਅਰ ਸੀਗੇ ਅਤੇ ਇਸ ਕਰਕੇ ਥੋੜ੍ਹੇ ਬੱਚੇ ਹਜੇ ਨਵੀਂ ਗੇਮ ਹੈ, ਸਮਾਨ ਜਿਹੜਾ ਸਰਕਾਰ ਵੱਲੋਂ ਥੋੜ੍ਹਾ ਬਹੁਤਾ ਪ੍ਰੋਵਾਈਡ ਕਰਾ ਦਿੱਤਾ ਗਿਆ ਹੈ, ਤਾਂ ਅਸੀਂ ਬੱਚਿਆਂ ਨੂੰ ਲੈ ਕੇ ਆ ਰਹੇ ਹਾਂ, ਗਾਈਡ ਕਰ ਰਹੇ ਹਾਂ। ਸ਼ਾਮ ਨੂੰ ਕੁਝ ਮੁੰਡੇ ਵੀ ਜੋ ਹੈ ਉਹ ਖੇਡਦੇ ਨੇ, ਨੋ ਡਾਊਟ, ਪਰ ਹਜੇ ਓਨਾ ਵਧੀਆ ਰਿਸਪੋਂਸ ਨਹੀਂ ਜਿਵੇਂ ਕਿ ਹਾਕੀ ਦੇ ਵਿੱਚ ਹੈਗਾ।
ਤੁਸੀਂ ਮੈਨੂੰ ਲੱਗਦਾ ਵੀ ਸਰਕਾਰ ਨੂੰ ਜਿਹੜੀਆਂ ਹੋਰ ਵੀ ਫੈਸਿਲਿਟੀ ਦੇਣੀਆਂ ਚਾਹੀਦੀਆਂ ਤਾਂ ਕਿ ਬੱਚੇ ਵੱਧ ਤੋਂ ਵੱਧ ਹੋਰ ਵੀ ਜ਼ਿਆਦਾ ਜੁੜ ਕੇ ਆਉਣ, ਕਿਉਂਕਿ ਸਰਕਾਰਾਂ ਕੋਸ਼ਿਸ਼ ਕਰੀ ਜਾ ਰਹੀ ਹੈ, ਸਮਾਨ ਦੇ ਵੀ ਰਹੀਆਂ, ਲੇਕਿਨ ਹੋਰ ਵੀ ਚਾਹੀਦਾ ਵੀ ਮਤਲਬ ਕਿ ਬੱਚੇ ਜਿਹੜਾ ਅਗਾਂਹ ਵਧਣ।
ਹਾਂਜੀ, ਬਿਲਕੁਲ ਬਿਲਕੁਲ, ਸਰਕਾਰਾਂ ਥੋੜ੍ਹਾ ਬਹੁਤਾ ਜਿਹੜਾ ਇਹਦੇ ਵੱਲ ਧਿਆਨ ਦੇ ਰਹੀ ਆ। ਭਗਵੰਤ ਮਾਨ ਸਰਕਾਰ ਨੇ ਥੋੜ੍ਹਾ ਜਿਹਾ ਅੱਗਾ ਵਧਾਊ ਜਿਹੜਾ ਹੈ ਸਟੈਪ ਚੱਕਿਆ ਹੈ। ਤੇ ਅਸੀਂ ਚਾਹੁੰਦੇ ਹਾਂ ਬੱਚਿਆਂ ਨੂੰ ਥੋੜ੍ਹਾ ਬਹੁਤਾ ਜਿਹੜਾ ਕਿੱਟਾਂ ਵਗੈਰਾ ਜਾਂ ਉਹਨਾਂ ਨੂੰ ਮੈਂਟਲੀ ਸਪੋਰਟ ਵੀ ਇਹਨਾਂ ਨੂੰ ਚਾਹੀਦੀ ਹੈ, ਕਿਉਂਕਿ ਸਕੂਲ ਦੇ ਵਿੱਚ ਵੀ ਬੜਾ ਬਰਡਨ ਹੈ ਪੜ੍ਹਾਈ ਦਾ। ਪੜ੍ਹਾਈ ਤੋਂ ਬਾਅਦ ਅਸੀਂ ਰੋਜ਼ ਸ਼ਾਮ ਨੂੰ ਇੱਥੇ ਮੈਨੂੰ ਆਉਣਾ ਪੈਂਦਾ, ਦੋ ਤਿੰਨ ਘੰਟੇ ਅਸੀਂ ਇੱਥੇ ਰਹਿੰਦੇ ਹਾਂ। ਫਿਰ ਇੱਕ ਤਾਂ ਦੂ- ਬੱਚਿਆਂ ਦਾ ਖਿਆਲ ਦਾ ਖਿਆਲ ਹੈ, ਦੂਜਾ ਇਹਨਾਂ ਨੂੰ ਗਾਈਡੈਂਸ ਕਰਕੇ ਇਹਨਾਂ ਨੂੰ ਅੱਗੇ ਵਧਾਉਣ ਦੀ ਸਾਡੀ ਜਿਹੜੀ ਹੈ ਚਾਹਤ ਰਹਿੰਦੀ ਹੈ ਜੀ।
ਤੁਸੀਂ ਦੇਖ ਸਕਦੇ ਹੋ ਵੀ ਪੇਰੈਂਟਸ ਦਾ ਕਹਿਣਾ ਵੀ ਬੱਚਿਆਂ ਦੇ ਨਾਲ ਜ਼ਰੂਰ ਆਉਣਾ ਹੁੰਦਾ, ਕਿਉਂਕਿ ਉਹਨਾਂ ਲੱਗਦਾ ਵੀ ਬੱਚੇ ਜਿਹੜੇ ਕੋਲ ਰਹਿ ਕੇ ਹੋਰ ਵਧੀਆ ਜਿਹੜਾ ਸਿੱਖ ਸਕਦੇ ਆ, ਕਿਉਂਕਿ ਕੋਚਿੰਗ ਵਧੀਆ ਮਿਲੇ ਤੇ ਮਤਲਬ ਕਿ ਉਹ ਆਪਣੀ ਗੇਮ ਨੂੰ ਸੁਧਾਰ ਵੀ ਸਕਦੇ ਆ, ਕਿਉਂਕਿ ਪੜ੍ਹਾਈ ਦਾ ਜਿਹੜਾ ਬੋਝ ਹੈ ਜਾਂ ਬਰਡਨ ਹੈ ਉਹ ਤਾਂ ਬਹੁਤ ਰਹਿੰਦਾ, ਲੇਕਿਨ ਉਸ ਤੋਂ ਥੋੜ੍ਹਾ ਜਿਹਾ ਰਿਲੈਕਸ ਕਰਨ ਵਾਸਤੇ ਬੱਚਿਆਂ ਨੂੰ ਖੇਡਾਂ ਵੱਲ ਜ਼ਰੂਰ ਭੇਜਣਾ ਚਾਹੀਦਾ, ਕਿਉਂਕਿ ਇਹਦੇ ਤੋਂ ਜਿਹੜੀਆਂ ਗੰਦੀਆਂ ਜਿਹੜੀਆਂ ਬ- ਕਹਿ ਸਕਦੇ ਨਸ਼ੇ ਵਰਗੀਆਂ ਬਿਮਾਰੀਆਂ, ਉਹਨਾਂ ਤੋਂ ਵੀ ਬੱਚੇ ਦੂਰ ਰਹਿੰਦੇ ਨੇ ਤੇ ਆਪਣਾ ਅਗਾਂਹ ਜਿਹੜਾ ਏਮ ਹੈਗਾ, ਜਿਹੜਾ ਉਹਨਾਂ ਦਾ ਮਕਸਦ ਇੱਕ ਹੈਗਾ ਫਿਊਚਰ ਬਣਾਉਣ ਦਾ, ਉਹ ਵੀ ਜਿਹੜਾ ਉਜਵਲ ਜਿਹੜਾ ਉਹ ਨਜ਼ਰ ਆਉਂਦਾ। ਕਿੰਨੀ ਦੇਰ ਹੋ ਗਈ ਖੇਡਦੇ ਹੋ?
ਮੇਰਾ ਨਾਮ ਨਿਤਿਕਾ ਹੈ। ਮੈਨੂੰ ਟੂ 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 ਤੋਂ ਥ੍ਰੀ ਇਅਰਸ ਹੋ ਗਏ ਆ ਖੇਡਦੇ ਹੋਏ। ਮੈਂ ਸਟੇਟ ਚੈਂਪੀਅਨ ਹਾਂ। ਮੇਰਾ ਓਪਨ ਸਟੇਟ ਅੰਮ੍ਰਿਤਸਰ 'ਚ ਹੈਲਡ ਹੋਇਆ ਸੀ ਅਤੇ ਮੈਂ ਉਹਦੇ 'ਚ ਸਿਲਵਰ ਮੈਡਲ ਮੈਂ ਪ੍ਰਾਪਤ ਕੀਤਾ ਸੀ। ਮੈਨੂੰ ਮਤਲਬ ਮੇਰਾ ਇਹੀ ਏਮ ਹੈ ਵੀ ਮੈਂ ਵੱਡੇ ਜਾ ਕੇ ਵੱਡਾ ਪਲੇਅਰ ਬਣਾ, ਨੈਸ਼ਨਲ, ਇੰਟਰਨੈਸ਼ਨਲ ਜੋ ਵੀ ਮੈਚਿਸ ਵੱਡੇ ਵੱਡੇ ਹੁੰਦੇ ਹੈ, ਮੈਂ ਉਹਨਾਂ ਤਰ੍ਹਾਂ ਖੇਡਾਂ ਅਤੇ ਵਾਹਵਾ ਸਾਰੇ ਆਪਣੇ ਮੈਡਲਸ ਵਗੈਰਾ ਪ੍ਰਾਪਤ ਕਰਾਂ।
ਬੇਟਾ, ਜਿਹੜੇ ਇੱਥੇ ਸਿੱਖਦੇ ਹੋ, ਜਿਹੜੀ ਕੋਚਿੰਗ ਹੈ, ਤੁਹਾਨੂੰ ਲੱਗਦਾ ਵੀ ਬਹੁਤ ਪੂ- ਪੂਰੀ ਹੋ ਰਹੀ ਹੈ ਵੀ ਜਿਹੜਾ ਅੱਗੇ ਵਧਣ ਵਾਸਤੇ ਤੁਹਾਨੂੰ ਫਾਇਦੇਮੰਦ ਹੈ?
ਹਾਂਜੀ, ਮੈਨੂੰ ਲੱਗਦਾ ਹੈ ਵੀ ਇਹ ਮੇਰੇ ਅੱਗੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਮਿਲੇਗਾ। ਹਾਂ, ਮੈਂ ਮੈਂ ਕਹਿੰਦੀ ਹਾਂ ਮੈਨੂੰ ਕੋਚਿੰਗ ਜ਼ਿਆਦਾ ਵਧੀਆ ਮਿਲ ਰਹੀ ਹੈ।
ਕੀ ਲੱਗਦਾ ਜਦੋਂ ਦੂਜੇ ਬਾਹਰ ਖੇਡਣ ਜਾਂਦੇ ਹੋ, ਕੀ ਚੈਲੰਜ ਰਹਿੰਦਾ ਵੀ ਮਤਲਬ ਮਨ ਦੇ ਵਿੱਚ ਵੀ ਜਾਂ ਉਹਨਾਂ ਵੱਲੋਂ ਪੇਸ਼ ਹੁੰਦਾ ਵੀ ਜਿਹਨੂੰ ਤੁਸੀਂ ਲੱਗਦਾ ਵੀ ਉਹਨੂੰ ਅਚੀਵ ਕਰਨਾ ਜ਼ਰੂਰੀ ਹੈ ਵੀ ਤਾਂ ਕਿ ਅੱਗੇ ਵਧਣ ਵਾਸਤੇ?
ਜਿਵੇਂ ਕਿ ਜਿਵੇਂ ਹੁਣ ਜਿਵੇਂ ਸਾਡੇ ਫਿਰੋਜ਼ਪੁਰ 'ਚ ਅੰਮ੍ਰਿਤਸਰ ਵਧੀਆ ਖੇਡਦੀ ਹੈ ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਵਰਗੇ ਅਸੀਂ ਬਣੀਏ, ਲੈਵਲ ਆਏ ਅਤੇ ਅਸੀਂ ਉਹਨੂੰ ਹੁਣ ਜਦੋਂ ਸਟੇਜ ਉਹਦੀ ਅਤੇ ਜਦੋਂ ਅਸੀਂ ਬਾਈ ਚਾਂਸ ਲੋਸ ਕਰਦੇ ਹਾਂ, ਫਿਰ ਵੀ ਅਸੀਂ ਹਿੰਮਤ ਨਹੀਂ ਹਾਰਦੇ। ਅਸੀਂ ਕਹਿੰਦੇ ਹਾਂ ਹਾਂ ਵੀ ਸਾਡਾ ਅਸੀਂ ਹੋਰ ਮਿਹਨਤ ਕਰਾਂਗੇ ਅਤੇ ਅਗਲੇ ਵਾਰ ਇਹਨਾਂ ਨੂੰ ਹਰਾ ਕੇ ਹੀ ਜਾਵਾਂਗੇ।
Thank thank you ਬੇਟਾ। ਖੇਡਣ ਆਉਂਦੇ ਹੋ ਤੇ ਕੀ ਮਤਲਬ ਤੁਹਾਡੇ ਮਨ ਦੇ ਵਿੱਚ ਏਮ ਹੈਗਾ ਅਗਾਂਹ ਵਧਣ ਵਾਸਤੇ ਵੀ ਕੀ ਸੋਚ ਹੈ?
ਮੈਂ ਕਾਫੀ ਸਾਲ ਪਹਿਲਾਂ ਇੱਥੇ ਖੇਡਦੀ ਸੀ, ਜਦੋਂ ਸਰ ਸੀ, ਮੈਮ ਵੀ ਸੀ, ਮੈਂ ਉਦੋਂ ਆਉਂਦੀ ਸੀ, ਬਟ ਫਿਰ ਸਟੱਡੀਜ਼ ਕਰਕੇ ਮੈਂ ਥੋੜ੍ਹਾ ਗੈਪ ਲੈ ਲਿਆ ਸੀ ਅਤੇ ਹੁਣ ਮੇਰੀ ਟਵੈਲਥ ਖਤਮ ਹੋਣ ਤੋਂ ਬਾਅਦ ਮੈਂ ਦੁਬਾਰਾ ਕੋਸ਼ਿਸ਼ ਕੀਤੀ ਹੈ ਕਿ ਮੈਂ ਆਪਦੀ ਸਪੋਰਟ ਨੂੰ ਵਧੀਆ ਕਰਾਂ ਅਤੇ ਰੀਗੇਨ ਕਰਾਂ ਆਪਦੇ ਟੈਲੈਂਟ ਨੂੰ ਜੋ ਮੇਰੇ ਕੋਲ ਮੇਰੇ 'ਚ ਪਹਿਲਾਂ ਸੀਗਾ। ਮਤਲਬ ਮੈਂ ਸਟੇਟ ਲੈਵਲ ਤੱਕ ਖੇਡ ਆਈ ਸੀ ਅਤੇ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਕਾਲਜ ਜਾਣ ਤੋਂ ਪਹਿਲਾਂ ਪਹਿਲਾਂ ਆਪਣੀ ਸਪੋਰਟ ਨੂੰ ਥੋੜ੍ਹਾ ਔਰ ਇਨਹਾਂਸ ਕਰ ਲਾਂ। ਫਿਰ ਤਾਂ ਕਾਲਜ ਜੋ ਜਾਣਾ ਉਹ ਤਾਂ ਜਾਣਾ ਹੀ ਹੈ। ਉਦੋਂ ਤੱਕ ਮੈਮ ਮੈਨੂੰ ਬਹੁਤ ਵਧੀਆ ਸਿਖਾਉਂਦੇ ਆ। ਗਰਮੀ ਵੀ ਇੰਨੀ ਹੈ, ਬਟ ਸਟਿਲ ਕੋਸ਼ਿਸ਼ ਕਰੀਦੀ ਕਿ ਕੋਈ ਛੁੱਟੀ ਨਾ ਲਈਏ, ਕਿਉਂਕਿ ਹਜੇ ਹਜੇ ਐਗਜ਼ਾਮ ਦਿੱਤਾ ਮੈਂ ਨੀਟ ਦਾ, ਉਸ ਤੋਂ ਬਾਅਦ ਮੈਮ ਕੋਲ ਆ ਰਹੇ ਹਾਂ।
ਅਤੇ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕੋਈ ਛੁੱਟੀ ਨਹੀਂ ਕਰਾਂ। ਮੈਮ ਵੀ ਬਹੁਤ ਵਧੀਆ ਸਿਖਾਉਂਦੇ ਆ, ਮਤਲਬ ਪ੍ਰੋਪਰ ਕੋਚਿੰਗ, ਪ੍ਰੋਪਰ, ਮਤਲਬ ਜਿਵੇਂ ਪਹਿਲਾਂ ਸਿੱਖਦੀ ਸੀ ਮੈਂ ਉਵੇਂ ਹੀ ਹੁਣ ਸਿੱਖ ਰਹੀ ਹਾਂ।
ਬੇਟਾ, ਲੱਗਦਾ ਵੀ ਗਰਮੀ ਦੇ ਬਾਵਜੂਦ ਵੀ ਦੂਜੇ ਜਿਹੜੇ ਬੱਚੇ ਨਹੀਂ ਇੱਥੇ ਖੇਡ ਗਰਾਊਂਡ 'ਚ ਪਹੁੰਚ ਪਾਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਸ ਉਹ ਤਾਂ ਸਰ ਉਹਨਾਂ ਦੀ will ਹੈ, ਉਹਨਾਂ ਦੀ ਅੰਦਰ ਦੀ will power ਹੈ। ਜੇ ਉਹ ਕੁਝ ਸਿੱਖਣਾ ਚਾਹੁੰਦੇ ਆ, ਖੇਡਣਾ ਚਾਹੁੰਦੇ ਆ, ਫਿਰ ਤਾਂ ਗਰਮੀ ਨੂੰ ਓਵਰਪਾਵਰ ਕਰਨਾ ਹੀ ਪਏਗਾ। ਐਵੇਂ ਤਾਂ ਫਿਰ ਵੱਡੇ ਬੰਦੇ ਨਹੀਂ ਬਣਿਆ ਜਾਂਦਾ। ਕਿਸੇ ਵੀ ਸਪੋਰਟ 'ਚ, ਕਿਸੇ ਵੀ ਫੀਲਡ 'ਚ ਮਿਹਨਤ ਤਾਂ ਕਰਨੀ ਪੈਂਦੀ ਹੈ, ਚਾਹੇ ਗਰਮੀ ਹੈ, ਚਾਹੇ ਸਰਦੀ ਹੈ, ਕੁਛ ਵੀ ਹੈ। ਜਦੋਂ ਟੀਚਰ ਤੁਹਾਡਾ ਆ ਰਿਹਾ ਤੁਹਾਨੂੰ ਸਿਖਾਉਣ ਵਾਸਤੇ, ਤਾਂ ਬੱਚਿਆਂ ਦਾ ਤਾਂ ਫਰਜ਼ ਹੈ ਕਿ ਉਹਨਾਂ ਨੂੰ ਆਉਣਾ ਚਾਹੀਦਾ ਹੀ ਚਾਹੀਦਾ। ਛੁੱਟੀ ਜੇ ਲੈ ਰਿਹਾ, ਫਿਰ ਉਹਨਾਂ ਦੀ ਉਹ ਨੋਨ ਸੀਰੀਅਸਨੈਸ ਹੈ ਕਿ ਉਹ ਨਹੀਂ ਸਿੱਖਣਾ ਚਾਹੁੰਦੇ ਉਸ ਸਪੋਰਟ ਨੂੰ ਉਨੀ ਕਾਬਲੀਅਤ ਨਾਲ।
ਤੁਹਾਡਾ ਕਿਹੜਾ ਆਈਡੀਆ, ਕੀ ਬਣਨਾ ਚਾਹੁੰਦੇ ਹੋ?
ਮੈਂ ਤਾਂ ਮੈਂ ਤਾਂ ਡਾਕਟਰ ਵਾਸਤੇ ਆਪਦਾ ਪ੍ਰੈਪਰੇਸ਼ਨ ਕੀਤੀ ਸੀ ਅਤੇ ਐਗਜ਼ਾਮ ਵੀ ਦਿੱਤਾ, ਬਟ ਸਟਿਲ ਮੇਰੇ ਸਪੋਰਟਸ ਨਾਲ ਇੱਕ ਲਗਾਵ ਸੀ, ਕਿਉਂਕਿ ਮੈਂ ਇਹਨਾਂ ਕੋਲ ਸਿੱਖਣ ਆਉਂਦੀ ਸੀ, ਤਾਂ ਇਹਨਾਂ ਦੇ ਕਾਰਨ ਮੇਰਾ ਦਿਲ 'ਚ ਮਤਲਬ ਸਪੋਰਟਸ ਦੀ ਇੱਕ ਅਲੱਗ ਜਗ੍ਹਾ ਬਣ ਗਈ ਕਿ ਟੇਬਲ ਟੈਨਿਸ ਨੂੰ ਮੈਂ ਪਹਿਲਾਂ ਚਾਰ ਸਾਲ, ਪੰਜ ਸਾਲ ਸਕੇਟਿੰਗ ਕੀਤੀ, ਬਟ ਟੇਬਲ ਟੈਨਿਸ ਮੈਂ six seven months, eight months ਆਈ ਹਾਂ ਇੱਥੇ, ਬਟ ਉਹਦੇ ਨਾਲ ਹੀ ਸਰ ਇੰਨਾ ਵਧੀਆ ਸਿਖਾਉਂਦੇ ਸੀ, ਉਹ ਕਨੈਕਸ਼ਨ ਇੱਕ ਬਣ ਗਿਆ। ਉਸ ਤੋਂ ਬਾਅਦ ਵੀ ਛੇ ਸੱਤ ਸਾਲ ਬਾਅਦ ਵੀ ਮੈਂ ਇੱਥੇ ਹੀ ਇਹਨਾਂ ਕੋਲ ਆਈ ਹਾਂ ਸਿੱਖਣ, ਕਿ ਕਾਲਜ ਜਾਣ ਤੋਂ ਪਹਿਲਾਂ ਮੇਰੀ ਵਿਸ਼ ਵੀ ਪੂਰੀ ਹੋ ਜਾਏ ਕਿ ਮੈਂ ਥੋੜ੍ਹਾ ਬਹੁਤਾ ਖੇਡ ਲਾਂ, ਕੋਈ ਟੂਰਨਾਮੈਂਟ ਖੇਡ ਲਾਂ ਅਤੇ ਆਪਣੀ ਗੇਮ ਨੂੰ ਇਨਹਾਂਸ ਕਰ ਲਾਂ।
Thank you ਬੇਟਾ, thank you.
ਹਾਂਜੀ ਸਰ, ਮੈਨੂੰ ਇੱਥੇ ਪੰਜ ਸਾਲ ਹੋ ਗਏ ਨੇ ਕੋਚਿੰਗ ਕਰਦੇ ਹੋਏ ਅਤੇ ਮੇਰੇ ਫਾਦਰ ਸਾਹਿਬ ਨੌ ਸਾਲ ਤੋਂ ਇੱਥੇ ਕੋਚਿੰਗ ਕਰਦੇ ਰਹੇ ਨੇ ਅਤੇ ਮੈਂ ਉਹਨਾਂ ਨੂੰ ਅਸਿਸਟ ਕਰਦੀ ਰਹੀ ਹਾਂ ਅਤੇ ਹੁਣ ਮੈਂ ਇੰਡੀਪੈਂਡੈਂਟਲੀ ਬੱਚਿਆਂ ਨੂੰ ਸੰਭਾਲ ਰਹੀ ਹਾਂ। ਅਤੇ ਸਰ, ਸਾਡਾ ਮਕਸਦ ਇਹੀ ਹੈ ਕਿ ਮਤਲਬ ਮੈਂ ਆਪਣੀ ਸਾਰੀ ਲਾਈਫ ਜਿਹੜੀ ਹੈ ਉਹ ਟੇਬਲ ਟੈਨਿਸ ਨੂੰ ਹੀ ਡਿਵੋਟ ਕੀਤੀ ਹੈ। ਤਾਂ ਮੇਰਾ ਇਹੀ ਹੈ ਕਿ ਮੈਂ ਜੋ ਅੱਜ ਤੱਕ ਆਪਣੀ ਲਾਈਫ 'ਚ ਸਿੱਖਿਆ ਜਾਂ ਕੁਛ ਕੀਤਾ ਅਤੇ ਬੱਚਿਆਂ ਨੂੰ ਜਿੰਨਾ ਕੁ ਹੋ ਸਕੇ, ਮਤਲਬ ਜਿੰਨਾ ਕੁ ਮੇਰੇ ਕੋਲ ਐਕਸਪਰਟੀਜ਼ ਨੇ ਜਾਂ ਹੈਗੀਆਂ, ਬੱਚਿਆਂ ਨੂੰ ਦਈ ਦਈਏ। ਔਰ ਬੱਚੇ ਮਤਲਬ ਜਿੱਦਾਂ ਇਸ ਇਲਾਕੇ ਵਿੱਚ ਇਸ ਇਲਾਕੇ ਵਿੱਚ ਰਹਿੰਦੇ ਹੋਏ ਵੀ, ਠੀਕ ਹੈ, ਜਿੱਥੇ ਕਿ ਕਾਫੀ ਘੱਟ ਮਤਲਬ ਕਿ you know exposure ਬੱਚੇ ਨੂੰ ਇੰਨਾ ਨਹੀਂ ਮਿਲ ਪਾਉਂਦਾ, ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਬੱਚੇ ਨੂੰ ਜਿੱਥੇ ਤੱਕ ਪਤਾ ਲੱਗ ਸਕੇ, ਮਤਲਬ ਜਿੰਨਾ ਮੈਂ ਦੇਖਿਆ ਬਾਹਰੋਂ ਖੇਡਦੇ ਹੋਏ ਬੱਚਿਆਂ ਨੂੰ ਜਾਂ ਕਿਤੋਂ ਦੇਖ ਦੇਖ ਕੇ, ਤਾਂ ਬੱਚਿਆਂ ਨੂੰ ਹੁੰਦਾ ਕਿ ਮੈਂ ਵੱਧ ਤੋਂ ਵੱਧ ਚੀਜ਼ਾਂ ਦੀ ਉਹ ਦੇ ਸਕਾਂ, ਮਤਲਬ ਕਿ ਨੌਲੇਜ ਦੇ ਸਕਾਂ ਗੇਮ ਦੀ, ਤਾਂ ਕਿ ਬੱਚੇ ਹੋਰ ਅੱਛੀ ਅਚੀਵਮੈਂਟਸ ਕਰ ਸਕਣ।
ਬੱਚੇ ਕਹਿੰਦੇ ਜਦੋਂ ਬਾਹਰ ਹੀ ਖੇਡਣ ਜਾਂਦੇ ਹੋ ਤਾਂ ਕਾਫੀ ਚੈਲੰਜ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ, ਪੇਸ਼ ਹੁੰਦੇ ਆ, ਵੀ ਕਈ ਵਾਰ ਅਸੀਂ ਲੂਜ਼ ਵੀ ਕਰਦੇ ਆ, ਵੀ ਉਹ ਕੀ ਕਾਰਨ ਰਹਿੰਦਾ, ਕਿੱਥੇ ਕਮੀਆਂ ਰਹਿ ਜਾਂਦੀਆਂ ਜਿੱਥੋਂ ਇਹ ਮਤਲਬ ਇਸ ਤਰ੍ਹਾਂ ਦੇ?
ਹਾਂਜੀ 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 ਸਰ, ਐਕਚੁਅਲੀ ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਮਤਲਬ ਕਿ ਐਕਸਪੋਜ਼ਰ ਮਿਲਣਾ, ਕਿਉਂਕਿ ਇੱਥੇ ਕੀ ਹੈ ਕਿ ਇੱਥੇ ਬੱਚੇ ਸਾਰੇ ਆਪਸ ਵਿੱਚ ਹੀ ਖੇਡਦੇ ਰਹਿੰਦੇ ਨੇ, ਠੀਕ ਹੈ। ਤਾਂ ਮੇਬੀ ਮੈਨੂੰ ਲੱਗਦਾ ਕਿ ਅਗਰ ਮਤਲਬ ਕਿ ਜਿੱਦਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਐਕਸਪੋਜ਼ਰ ਦੀ ਲੋੜ ਹੈ ਜਾਂ ਫਿਰ ਥੋੜ੍ਹੇ ਕੈਂਪਸ ਲਗਾਏ ਜਾਣ ਬੱਚਿਆਂ ਦੇ, ਠੀਕ ਹੈ, ਜਿਸ ਕਰਕੇ ਮਤਲਬ ਕਿ ਕਿਉਂਕਿ ਜਿੱਦਾਂ ਅੱਜ ਕੱਲ੍ਹ ਇੰਨੀ ਗਰਮੀ ਹੋ ਰਹੀ ਹੈ, ਅੱਜ ਕੱਲ੍ਹ ਬੱਚੇ ਕੀ ਹੈ ਇੱਕ ਜਾਂ ਦੋ ਘੰਟੇ ਤੋਂ ਜ਼ਿਆਦਾ ਨਹੀਂ ਖੇਲ ਪਾਉਂਦੇ, ਠੀਕ ਹੈ। ਮੈਨੂੰ ਇਹੀ ਹੈ ਕਿ ਕਿਸੇ ਤਰ੍ਹਾਂ ਥੋੜ੍ਹਾ ਬੱਚਿਆਂ ਦੀ ਡਾਈਟ ਵੱਲ ਅਸੀਂ ਕਰ ਸਕੀਏ, ਥੋੜ੍ਹਾ ਬੱਚਿਆਂ ਨੂੰ ਡਾਈਟ ਅੱਛੀ ਮਤਲਬ ਅਗਰ ਮਿਲ ਸਕੇ ਗੌਰਮੈਂਟ ਵੱਲੋਂ, ਤਾਂ ਅਸੀਂ ਹੋਰ ਸ਼ਾਇਦ ਬੱਚਿਆਂ ਨੂੰ ਥੋੜ੍ਹਾ ਹੋਰ ਮੋਟੀਵੇਟ ਕਰ ਸਕੀਏ ਤਾਂ ਕਿ ਉਹ ਇਸ ਗਰਮੀ ਦੇ ਵਿੱਚ ਵੀ ਪੂਰੀ ਐਨਰਜੈਟਿਕਲੀ ਖੇਡ ਸਕਣ ਅਤੇ ਜ਼ਿਆਦਾ ਟਾਈਮ ਲਗਾ ਸਕਣ।
ਕੀ ਲੱਗਦਾ ਵੀ ਇੰਡੋਰ ਦੇ ਵਿੱਚ ਏਸੀ ਵੀ ਫੈਸਿਲਿਟੀ ਹੋਣੀ ਚਾਹੀਦੀ?
ਸਰ, ਦੇਖੋ, ਏ ਸੀ ਇੰਨਾ ਜ਼ਰੂਰੀ ਨਹੀਂ ਹੈ, ਠੀਕ ਹੈ, ਬਟ ਮਤਲਬ ਕਿ ਕਿਉਂਕਿ ਮੈਂ ਵੀ ਹਮੇਸ਼ਾ ਤੋਂ ਹੀ ਜਿੱਦਾਂ ਖੇਡਦੀ ਆਈ ਹਾਂ, ਤਾਂ ਪੰਜਾਬ ਵਿੱਚ ਹਮੇਸ਼ਾ ਏ ਸੀ ਇੰਨਾ ਜ਼ਰੂਰੀ ਨਹੀਂ ਹੈ, ਬਟ ਸ਼ਾਇਦ ਮੈਨੂੰ ਲੱਗਦਾ ਕਿ ਡਾਈਟ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮਤਲਬ ਬੱਚੇ ਲੈਕ ਕਰ ਜਾਂਦੇ ਨੇ। ਸਾਨੂੰ ਡਾਈਟ ਦੀ ਇੰਨੀ ਨੌਲੇਜ ਨਹੀਂ ਹੈ ਕਿ ਕਿਹੜੀ ਕਿਹੜੀ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਨੇ। ਅਸੀਂ ਨੋਰਮਲ ਆਪਣਾ ਪੰਜਾਬੀ ਫੂਡ ਖਾਂਦੇ ਹਾਂ, ਜਿਹੜਾ ਕਿ ਬਹੁਤ ਅੱਛਾ, ਬਟ ਫਿਰ ਵੀ ਇੱਕ ਸਪੋਰਟਸਮੈਨ ਲਈ ਕਈ ਚੀਜ਼ਾਂ ਦੀ ਉਹਦੇ 'ਚ ਕਮੀ ਹੁੰਦੀ ਹੈ, ਮਤਲਬ ਕਈ ਚੀਜ਼ਾਂ ਨਹੀਂ ਮਿਲ ਪਾਉਂਦੀਆਂ ਆਪਣੀ ਰੂਟੀਨ ਡਾਈਟ 'ਚ।
ਹਾਂ। ਤੁਸੀਂ ਖੁਸ਼ ਹੋ ਇੱਥੇ ਮਤਲਬ ਜੇ ਪ੍ਰੈਕਟਿਸ ਕਰਾ ਕੇ, ਜਾਂ ਲੱਗਦਾ ਵੀ ਕੁਝ ਹੋਰ ਵੀ ਮਤਲਬ ਸਮਾਨ ਹੋਣਾ ਚਾਹੀਦਾ ਜਿਹੜਾ ਬੱਚਾ ਵਾਸਤੇ ਫਾਇਦੇਮੰਦ?
ਹਾਂ ਸਰ, ਜਿੱਥੇ ਤੱਕ ਫੈਸਿਲਿਟੀਜ਼ ਦੀ ਗੱਲ ਹੈ ਤਾਂ ਫਲੋਰ ਅੱਛਾ ਹੈ, ਟੇਬਲਸ ਵਗੈਰਾ ਸਾਰੀ ਅਰੇਂਜਮੈਂਟਸ ਬਹੁਤ ਅੱਛੀਆਂ ਨੇ ਅਤੇ ਮਤਲਬ ਕਿ ਬਹੁਤ ਅੱਛਾ ਇੱਕ ਮਿਲਿਆ ਹੋਇਆ। ਅਤੇ ਮੇਰਾ ਇਹ ਸਭ ਮੰਨਦੀ ਹਾਂ ਕਿ ਇੱਕ ਸਪੋਰਟਸਮੈਨ ਲਈ ਸਿਰਫ ਇਹ ਜ਼ਰੂਰੀ ਹੈ, ਇੱਕ ਟੇਬਲ ਹੈ, ਇੱਕ ਮਤਲਬ ਸਾਨੂੰ ਜਗ੍ਹਾ ਮਿਲੀ ਹੋਈ ਹੈ ਅਤੇ ਪੂਰੀ ਮਿਹਨਤ ਕੀਤੀ ਜਾਏ। ਬਸ ਇਹੀ ਹੈ ਕਿ ਅਗਰ ਡਾਈਟ ਵੱਲੋਂ ਸ਼ਾਇਦ ਥੋੜ੍ਹਾ ਹੋਰ ਬੱਚਿਆਂ ਨੂੰ ਕੀਤਾ ਜਾਵੇ, ਡਾਈਟ ਮਿਲੇ ਜਾਂ ਬੱਚੇ ਨੂੰ ਜਾਂ ਕੁਛ ਹੋਵੇ ਹੋਵੇ ਤਾਂ ਸ਼ਾਇਦ ਬੱਚੇ ਹੋਰ ਥੋੜ੍ਹਾ ਅੱਛਾ ਕਰ ਸਕਦੇ ਨੇ।
ਮੋਟੀਵੇਟ ਕਰੋ। Thank you, thank you. Cameraman ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।